ਸਤਿ ਸ੍ਰੀ ਅਕਾਲ ਜੀ, Ritika ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਆਲੂ ਸ਼ਿਮਲਾ ਮਿਰਚ ਅਤੇ ਸੋਇਆਬੀਨ ਦੀ ਵੜੀਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਇਹ ਝਟਪਟ ਹੀ ਆਸਾਨ ਤਰੀਕੇ ਨਾਲ ਬਣਨ ਵਾਲੀ ਸਬਜ਼ੀ ਹੈ। ਸਭ ਤੋਂ ਪਹਿਲਾਂ ਇੱਕ ਕੜਾਹੀ ਦੇ ਵਿੱਚ ਅਸੀਂ ਤੇਲ ਗਰਮ ਕਰਾਂਗੇ, ਥੋੜ੍ਹਾ ਜੀਰਾ ਅਤੇ ਹਿੰਗ ਪਾਵਾਂਗੇ। ਹਿੰਗ ਜਿਹੜੀ ਹੈ ਉਹਦੇ ਨਾਲ ਸਾਡਾ ਜਿਹੜਾ ਹੈ ਡਾਈਜੈਸ਼ਨ ਸਿਸਟਮ ਜਿਹੜਾ ਹੈ ਉਹ ਸਹੀ ਰਹਿੰਦਾ। ਪੰਜ ਤੋਂ ਲੈ ਕੇ ਅੱਠ ਸੈਕਿੰਡ ਤੱਕ ਅਸੀਂ ਇਸੇ ਤਰ੍ਹਾਂ ਜੀਰੇ ਨੂੰ ਭੁੰਨਾਂਗੇ ਅਤੇ ਉਸ ਤੋਂ ਬਾਅਦ ਪਿਆਜ਼ ਅਤੇ ਲਸਣ ਜਿਹੜੀ ਹੈ ਉਸ ਨੂੰ ਐਡ ਕਰਾਂਗੇ ਅਤੇ ਹਿਲਾਉਂਦੇ ਹੋਏ ਅਸੀਂ ਤੜਕਾ ਜਿਹੜਾ ਹੈ ਉਹਨੂੰ ਜਦੋਂ ਤੱਕ ਪਿਆਜ਼ ਦਾ ਕੱਚਾਪਨ ਨਹੀਂ ਚਲਾ ਜਾਂਦਾ ਉਨੀ ਦੇਰ ਤੱਕ ਪਕਾਵਾਂਗੇ। ਪਿਆਜ਼ ਦਾ ਅਸੀਂ ਕਲਰ ਜਿਹੜਾ ਹੈ ਉਹ ਲਾਈਟ ਬਰਾਊਨ ਕਰਨਾ, ਜ਼ਿਆਦਾ ਨਹੀਂ ਭੁੰਨਣਾ ਅਸੀਂ ਪਿਆਜ਼ ਨੂੰ। ਫਿਰ ਉਸ ਤੋਂ ਬਾਅਦ ਟਮਾਟਰ ਅਤੇ ਹਰੀ ਮਿਰਚ ਨੂੰ ਐਡ ਕਰਾਂਗੇ ਅਤੇ ਟਮਾਟਰਾਂ ਨੂੰ ਅਸੀਂ ਜਿਹੜਾ ਹੈ ਕੜਛੀ ਦੇ ਨਾਲ ਮੈਸ਼ ਕਰਾਂਗੇ। ਫਿਰ ਤੜਕੇ ਦੇ ਵਿੱਚ ਅਸੀਂ ਨਮਕ ਸਵਾਦ ਅਨੁਸਾਰ, ਹਲਦੀ ਪਾਊਡਰ ਅਤੇ ਦੇਗੀ ਮਿਰਚ ਐਡ ਕਰਾਂਗੇ। ਇਹਦੇ ਵਿੱਚ ਕੋਈ ਐਕਸਟਰਾ ਸਪਾਈਸਿਸ ਜਿਹੜੀਆਂ ਨੇ ਉਹ ਨਹੀਂ ਜਾਣਗੀਆਂ। ਦੋ ਮਿੰਟ ਲਈ ਅਸੀਂ ਜਿਹੜਾ ਹੈ ਤੜਕਾ ਉਹ ਮਸਾਲਿਆਂ ਦੇ ਨਾਲ ਭੁੰਨ ਲਵਾਂਗੇ ਮੀਡੀਅਮ ਹੀਟ ਦੇ ਉੱਤੇ। ਉਸ ਤੋਂ ਬਾਅਦ ਇੱਕ ਕੱਟਿਆ ਆਲੂ ਜਿਹੜਾ ਹੈ ਉਸ ਨੂੰ ਐਡ ਕਰਾਂਗੇ ਵਿੱਚ। ਆਲੂ ਸਭ ਤੋਂ ਪਹਿਲਾਂ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਆਲੂ ਜਿਹੜਾ ਹੈ ਉਹ ਪੱਕਣ ਵਿੱਚ ਟਾਈਮ ਲੈਂਦਾ। ਫਿਰ ਅਸੀਂ ਇਸ ਨੂੰ ਢੱਕਣ ਲਗਾ ਕੇ ਤਿੰਨ ਮਿੰਟ ਲਈ ਮੀਡੀਅਮ ਹੀਟ ਦੇ ਉੱਪਰ ਕੁੱਕ ਕਰਾਂਗੇ। ਅਤੇ ਹਾਫ ਬਾਉਲ ਜਿਹੜੀਆਂ ਨੇ ਬੋਇਲ ਕੀਤੀਆਂ ਹੋਈਆਂ ਸੋਇਆਬੀਨ ਦੀਆਂ ਵੜੀਆਂ ਲੈ ਰਹੀ ਮੈਂ। ਤਿੰਨ ਮਿੰਟ ਬਾਅਦ ਢੱਕਣ ਨੂੰ ਆਪਾਂ ਸਾਈਡ 'ਤੇ ਕਰਾਂਗੇ ਅਤੇ ਵੜੀਆਂ ਜਿਹੜੀਆਂ ਨੇ ਉਹਨਾਂ ਨੂੰ ਐਡ ਕਰਾਂਗੇ ਅਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਅਗੇਨ ਅਸੀਂ ਢੱਕਣ ਲਗਾ ਕੇ ਅਤੇ ਦੋ ਮਿੰਟ ਲਈ ਇਹਨਾਂ ਨੂੰ ਕੁੱਕ ਕਰਾਂਗੇ ਸਬਜ਼ੀਆਂ ਨੂੰ। ਦੋ ਮਿੰਟ ਬਾਅਦ ਅਸੀਂ shimla mirch ਐਡ ਕਰ ਰਹੇ ਹਾਂ। ਮੈਂ ਲਾਲ ਅਤੇ ਹਰੀ ਸ਼ਿਮਲਾ ਮਿਰਚ ਲਈ ਹੈ, ਤੁਸੀਂ ਯੈਲੋ ਵਾਲੀ ਵੀ ਯੂਜ਼ ਕਰ ਸਕਦੇ ਹੋ। ਸ਼ਿਮਲਾ ਮਿਰਚਾਂ ਨੂੰ ਚੰਗੀ ਤਰ੍ਹਾਂ ਆਲੂ ਅਤੇ ਵੜੀਆਂ ਦੇ ਵਿੱਚ ਮਿਕਸ ਕਰਕੇ ਅਗੇਨ ਢੱਕਣ ਲਗਾ ਕੇ ਅਸੀਂ ਸਬਜ਼ੀ ਨੂੰ ਜਦੋਂ ਤੱਕ ਇਹ ਐਨ ਪਰਫੈਕਟਲੀ ਕੁੱਕ ਨਹੀਂ ਹੋ ਜਾਂਦੀ ਉਦੋਂ ਤੱਕ ਪਕਾਵਾਂਗੇ। ਵਿੱਚ ਵਿੱਚ ਅਸੀਂ ਢੱਕਣ ਚੱਕ ਕੇ ਅਤੇ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ ਤਾਂ ਜੋ ਸਾਡੀ ਸਬਜ਼ੀ ਜਿਹੜੀ ਹੈ ਉਹ ਥੱਲੇ ਨਾ ਲੱਗ ਜਾਵੇ।
ਸਾਡੀ ਸਬਜ਼ੀ ਜਿਹੜੀ ਹੈ ਉਹ ਅੱਠ ਤੋਂ ਲੈ ਕੇ ਦਸ ਮਿੰਟ ਦੇ ਵਿੱਚ ਬਣ ਕੇ ਤਿਆਰ ਹੈ ਤੇ ਲਾਸਟ ਵਿੱਚ ਅਸੀਂ ਮੈਂਗੋ ਪਾਊਡਰ ਐਡ ਕਰਾਂਗੇ। ਇਹਦੇ ਨਾਲ ਸਬਜ਼ੀ ਦੇ ਵਿੱਚ ਇੱਕ ਥੋੜ੍ਹਾ ਟੈਂਗੀ ਜਿਹਾ, ਇੱਕ ਖੱਟਾ ਜਿਹਾ ਫਲੇਵਰ ਜਿਹੜਾ ਹੈ ਉਹ ਆਉਂਦਾ ਹੈ। ਥੋੜ੍ਹਾ ਗਰਮ ਮਸਾਲਾ ਐਡ ਕਰਾਂਗੇ ਤੇ ਡਰਾਈ ਮੇਥੀ ਜਿਹੜੀ ਹੈ ਉਹ ਐਡ ਕਰਾਂਗੇ ਤੇ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਸ ਨੂੰ ਸਰਵ ਕਰਾਂਗੇ। ਤੁਸੀਂ ਇਹ ਸਬਜ਼ੀ ਜਿਹੜੀ ਹੈ ਰੋਟੀ ਨਾਲ, ਪਰਾਂਠੇ ਨਾਲ ਤੇ ਨਾਨ ਨਾਲ ਖਾ ਸਕਦੇ ਹੋ। ਤੇ ਮੇਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮੇਰੀ ਰੈਸਪੀਸ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ thank you so much.